N T V Punjab Himachal Haryana ਦੇਖ ਰਹੇ ਦਰਸ਼ਕਾਂ ਨੂੰ ਦੱਸ ਦਈਏ, ਇਸ ਵੇਲੇ ਅਸੀਂ ਅੰਮ੍ਰਿਤਸਰ ਲਾਹੌਰੀ ਗੇਟ ਦੇ ਬਾਹਰ ਮੌਜੂਦ ਹਾਂ। ਰਸ਼ ਤੁਸੀਂ ਦੇਖ ਸਕਦੇ ਹੋ ਪਿੱਛੇ। ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਔਰ ਪੰਜਾਬ ਦੇ ਸੀਐਮ ਭਗਵੰਤ ਸਿੰਘ ਮਾਨ, ਉਹਨਾਂ ਦੇ ਨਾਲ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਅੱਜ ਰੋਡ ਸ਼ੋਅ ਅੰਮ੍ਰਿਤਸਰ ਦੇ ਵਿੱਚ ਕਰ ਰਹੇ ਨੇ। ਤਾਂ ਉਸ ਤੋਂ ਪਹਿਲਾਂ ਦਾ ਤੁਸੀਂ ਜਿਹੜਾ ਰਸ਼ ਆ ਉਹ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਜਿਹੜੇ ਲੋਕ ਲਾਹੌਰੀ ਗੇਟ ਦੇ ਵਿੱਚ ਇਸ ਵੇਲੇ ਇਕੱਠੇ ਹੋਏ ਹੋਏ ਨੇ ਔਰ ਤੁਸੀਂ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਇੰਤਜ਼ਾਮ ਨੇ ਉਹ ਕਿਸ ਤਰ੍ਹਾਂ ਦੇ ਨੇ। ਨਾਲ ਹੀ ਅਸੀਂ ਤੁਹਾਨੂੰ ਉਹ ਚੀਜ਼ਾਂ ਵੀ ਦਿਖਾਵਾਂਗੇ ਜਿਹੜੀਆਂ ਰੈਲੀ ਤੋਂ ਬਾਹਰ ਦੀਆਂ ਨੇ, ਪਰ ਫਿਲਹਾਲ ਤੁਸੀਂ ਤਸਵੀਰਾਂ ਦੇਖ ਲਓ ਅੰਮ੍ਰਿਤਸਰ ਲਾਹੌਰੀ ਗੇਟ ਦੀਆਂ, ਜਿੱਥੇ ਅੱਜ ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਔਰ ਪੰਜਾਬ ਦੇ ਸੀਐਮ ਭਗਵੰਤ ਸਿੰਘ ਮਾਨ ਪਹੁੰਚ ਰਹੇ ਨੇ। ਤਾਂ ਅਸੀਂ ਉਸ ਜਗ੍ਹਾ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਥੋੜੀ ਹੀ ਦੇਰ ਦੇ ਵਿੱਚ ਦਿੱਲੀ ਦੇ ਸੀਐਮ ਕੇਜਰੀਵਾਲ ਔਰ ਪੰਜਾਬ ਦੇ ਸੀਐਮ ਮਾਨ, ਕੁਲਦੀਪ ਸਿੰਘ ਧਾਲੀਵਾਲ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਉਮੀਦਵਾਰ ਨੇ, ਉਹਨਾਂ ਦੇ ਰੋਡ ਸ਼ੋਅ ਦੇ ਲਈ ਅੰਮ੍ਰਿਤਸਰ ਪਹੁੰਚ ਰਹੇ ਨੇ। ਤਾਂ ਬਹੁਤ ਵੱਡਾ ਇਕੱਠ ਜਿਹੜਾ ਉਹ ਇਸ ਵੇਲੇ ਲੋਕਾਂ ਦਾ ਇੱਥੇ ਹੋਇਆ। ਜਿਹੜੀਆਂ ਪੁਲਿਸ ਦੇ ਪ੍ਰਬੰਧ ਨੇ ਉਹ ਵੀ ਤੁਸੀਂ ਦੇਖ ਸਕਦੇ ਹੋ। ਟ੍ਰੈਫਿਕ ਦੇ ਕੀ ਇੰਤਜ਼ਾਮ ਨੇ, ਇਹਨਾਂ ਦੇ ਉੱਪਰ ਵੀ ਤੁਹਾਨੂੰ ਇੱਕ ਵਾਰੀ ਝਾਤ ਜਿਹੜੀ ਆ ਉਹ ਜ਼ਰੂਰ ਮਾਰਾਂਗੇ। ਉਸ ਤੋਂ ਪਹਿਲਾਂ ਤੁਸੀਂ ਇਕੱਠ ਜਿਹੜਾ ਲੋਕਾਂ ਦਾ ਉਹ ਦੇਖ ਸਕਦੇ ਹੋ। ਕਹੋਗੇ ਅੱਜ ਦੀ ਰੈਲੀ ਬਾਰੇ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੈਂ ਕਹਿਣਾ ਚਾਹਾਂਗਾ ਜੀ ਕਿ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਅੱਜ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ, ਗੁਰੂਆਂ ਦੀ ਧਰਤੀ ਤੇ, ਜਿੱਥੇ ਕਿ ਦੁਰਗਿਆਣਾ ਮੰਦਿਰ, ਹਰਿਮੰਦਰ ਸਾਹਿਬ ਤੇ ਰਾਮ ਤੀਰਥ ਜੀ ਹੈ, ਉੱਥੋਂ ਆ ਕੇ ਆਸ਼ੀਰਵਾਦ ਲੈ ਕੇ ਤੇ ਇੱਥੋਂ ਪੂਰੇ ਭਾਰਤ ਦਾ ਭ੍ਰਮਣ ਕਰਨਗੇ। ਦੋ ਤਰੀਕ ਵਿੱਚ ਉਹਨਾਂ ਨੇ ਸਰੈਂਡਰ ਕਰਨਾ ਹੈ ਤੇ ਜੋ ਈਡੀ ਦੀ, ਜੋ ਕਿ ਇਸ ਟਾਈਮ ਸਾਡੀ ਮੌਜੂਦਾ ਸਰਕਾਰ ਨੇ ਜੋ ਗਲਤ ਯੂਜ਼ ਕਰ ਰਹੇ ਹੈ, ਉਹਦੇ ਅਗੇਂਸਟ ਅਸੀਂ ਜ਼ੁਲਮ ਦਾ ਆਵਾਜ਼ ਕਰਦੇ ਪਏ ਹਾਂ। ਅਸੀਂ ਵੋਟ ਨਾਲ ਦੇਣਾ ਹੈ ਤੇ ਮੇਨ ਮਕਸਦ ਹੈ ਕਿ ਪੰਜਾਬ ਦੇ ਵਿੱਚ ਤੇਰਾਂ ਜ਼ੀਰੋ ਕਰਕੇ ਤੇਰਾਂ ਐਮਪੀ ਦੀ ਜਿਹੜੀ ਸਾਡੀਆਂ ਵੋਟਾਂ ਨੇ, ਸਾਡੀ ਸੀਟਾਂ ਨੇ, ਉਹ ਅਸੀਂ ਭਗਵੰਤ ਮਾਨ ਉਹਨਾਂ ਦੀ ਤੇ ਕੇਜਰੀਵਾਲ ਉਹਨਾਂ ਦੀ ਝੋਲੀ 'ਚ ਪਾਵਾਂਗੇ। ਇਹਦੇ ਵਾਸਤੇ ਮੈਂ ਤੁਹਾਨੂੰ ਸਾਰੇ ਸਰੋਤਿਆਂ ਨੂੰ ਕਹਾਂਗਾ ਕਿ ਆਉਣ ਵਾਲੇ ਟਾਈਮ ਵਿੱਚ ਝਾੜੂ ਦਾ ਬਟਨ ਦਬਾਓ ਤੇ ਸਾਡੇ ਜੋ ਸਾਡੀ ਕਾਰਗੁਜ਼ਾਰੀ ਹੈ, ਜੋ ਅਸੀਂ ਦੋ ਸਾਲਾਂ ਦੇ ਕੰਮ ਕੀਤਾ, ਉਹਨੂੰ ਦੇਖਦੇ ਹੋਏ, ਆਪਣੇ ਬੱਚਿਆਂ ਬੱਚਿਆਂ ਦੀ ਭਵਿੱਖ ਨੂੰ ਦੇਖਦੇ ਹੋਏ ਤੁਸੀਂ ਝਾੜੂ ਤੇ ਆਮ ਆਦਮੀ ਪਾਰਟੀ ਨੂੰ ਜਿਤਾਓ ਜੀ।
ਕਿਸ ਤਰ੍ਹਾਂ ਦੇਖਦੇ ਹੋ ਮੁਕਾਬਲੇ ਨੂੰ? ਐਤਕੀ ਬਹੁਤ ਸਾਰੇ ਕੈਂਡੀਡੇਟ ਮੈਦਾਨ ਦੇ ਵਿੱਚ ਨੇ, ਜਿੱਥੇ ਰਾਜਨੀਤਿਕ ਪਾਰਟੀਆਂ ਦੇ ਨੇ ਉੱਥੇ ਆਜ਼ਾਦ ਵੀ ਬਹੁਤ ਨੇ।
ਦੇਖੋ ਜੀ, ਮੁਕਾਬਲਾ ਸਾਰਾ ਇੱਕ ਤਰਫਾ ਹੈ। ਸਾਡੇ ਜਿਹੜੇ ਉਮੀਦਵਾਰ ਨੇ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮੰਤਰੀ, ਐਮਐਲਏ ਅਜਨਾਲੇ ਤੋਂ, ਸਾਡੇ ਪੰਜਾਬ ਦੇ ਹੀਰੋ ਨੇ, ਮਾਝੇ ਦੇ ਜਰਨੈਲ ਨੇ, ਤੇ ਉਹਨਾਂ ਨੇ ਆਪਣਾ ਅਜਨਾਲੇ ਦਾ ਦੋ ਸਾਲ ਦਾ ਜਿਹੜਾ ਬੀਇੰਗ ਐਮਐਲਏ ਇੱਕ ਕਾਰਡ ਦਿੱਤਾ। ਉਹਨਾਂ ਨੇ ਲੋਕਾਂ ਨੂੰ ਕਿਹਾ, ਜੇ ਮੈਂ ਦੋ ਸਾਲ 'ਚ ਕੰਮ ਕੀਤਾ ਹੈ ਤੇ ਤੁਸੀਂ ਮੈਨੂੰ ਵੋਟਾਂ ਪਾਓ। ਤਿੰਨ ਸੌ ਵੀਹ ਕਰੋੜ ਰੁਪਇਆ ਉਹਨਾਂ ਨੇ ਇਕੱਲਾ ਅਜਨਾਲੇ ਹਲਕੇ 'ਚ ਕੰਮ ਕਰਵਾਇਆ। ਇਹ ਸਾਡਾ ਸ਼ੇਰ ਹੈ ਜੋ ਕਿ ਜਾ ਕੇ ਪਾਰਲੀਮੈਂਟ ਦੇ ਵਿੱਚ ਸਦਨ ਦੇ ਵਿੱਚ ਜਾ ਕੇ ਉੱਥੋਂ ਸਾਰੇ ਦੇ ਸਾਰੇ ਜਿਹੜੇ ਕੰਮ ਨੇ ਸਾਡੇ ਅੰਮ੍ਰਿਤਸਰ ਦੀ ਲੋਕ ਸਭਾ ਵਾਸਤੇ ਲੈ ਕੇ ਆਏਗਾ। ਤੇ ਸਾਨੂੰ ਬਾਕੀ ਕਿਸੇ ਨਾਲ ਸਾਡਾ ਕੋਈ ਮੁਕਾਬਲਾ ਨਹੀਂ ਹੈ। ਅਸੀਂ ਵਨ ਸਾਈਡਡ ਪੂਰੀ ਲੀਡ ਦੇ ਨਾਲ, ਹਿਸਟਰੀ ਦੇ ਨਾਲ ਸਾਡੇ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਨੇ ਉਹ ਜਿੱਤਣਗੇ।
ਅਸੀਂ ਤੁਹਾਨੂੰ ਦੱਸ ਦਈਏ, ਅੰਮ੍ਰਿਤਸਰ ਦੇ ਪ੍ਰਧਾਨ ਮਨੀਸ਼ ਅਗਰਵਾਲ ਜੀ ਸਨ, ਗੱਲਬਾਤ ਕੀਤੀ ਗਈ ਆ ਤਾਂ ਅੱਜ ਦੀ ਰੈਲੀ ਦੀ ਜਿਹੜੀ ਆ ਉਹ ਗੱਲ ਨੂੰ ਪੂਰੀ ਤਰ੍ਹਾਂ ਸਪਸ਼ਟ ਕਰ ਦਿੱਤਾ ਗਿਆ ਤੇ ਤੁਹਾਨੂੰ ਇਕੱਠ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ। ਅਸੀਂ ਇਸ ਵੇਲੇ ਤੁਹਾਨੂੰ ਤਸਵੀਰਾਂ ਅੰਮ੍ਰਿਤਸਰ ਦੇ ਲਾਹੌਰੀ ਗੇਟ ਤੋਂ ਦਿਖਾ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜੋ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਉਮੀਦਵਾਰ ਨੇ ਕੁਲਦੀਪ ਸਿੰਘ ਧਾਲੀਵਾਲ, ਤਾਂ ਉਹਨਾਂ ਦੇ ਹੱਕ ਦੇ ਵਿੱਚ ਇੱਕ ਰੋਡ ਸ਼ੋਅ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਸ ਵੇਲੇ ਰੋਡ ਸ਼ੋਅ ਦੀਆਂ ਤਸਵੀਰਾਂ ਤੁਸੀਂ ਅੰਮ੍ਰਿਤਸਰ ਤੋਂ ਦੇਖ ਰਹੇ ਹੋ। ਤੁਹਾਨੂੰ ਦੱਸ ਦਈਏ ਕਿ ਛੇ ਵਜੇ ਦਾ ਟਾਈਮ ਸੀ ਇਸ ਰੋਡ ਸ਼ੋਅ ਦਾ ਤੇ ਹੁਣ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਲਾਹੌਰੀ ਗੇਟ ਤੋਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜੋ ਆਮ ਆਦਮੀ ਪਾਰਟੀ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਦੇ ਵਿੱਚ ਇੱਕ ਰੋਡ ਸ਼ੋਅ ਕੱਢਿਆ ਜਾ ਰਿਹਾ। ਲੋਕਾਂ ਦਾ ਇਕੱਠ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ।
ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੁਹਾਡੇ ਵਿੱਚ ਪਹੁੰਚ ਚੁੱਕੇ ਨੇ।
ਵੱਖ-ਵੱਖ ਲ- ਹਲਕਿਆਂ ਦੇ ਲੋਕ ਜਿਹੜੇ ਨੇ ਇਸ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੋਏ ਨੇ। ਵੀ ਕਿਸ ਜਗ੍ਹਾ ਤੋਂ ਆਏ ਹੋ?
ਅਸੀਂ ਸਰ ਮਜੀਠੇ ਹਲਕੇ ਤੋਂ ਆਏ ਜੀ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਦੀ ਇਹ ਜਿਹੜੀ ਰੈਲੀ?
ਬਿਲਕੁਲ ਜੀ, ਜਿਵੇਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਆਈ ਆ, ਜਿਵੇਂ ਮੈਂ ਸਮਝਦਾ ਪਹਿਲੇ ਜਿਹੜੀਆਂ ਪਾਰਟੀਆਂ ਉਹ ਮਹਿਲਾ ਵਾਲੀਆਂ ਸੀ, ਇਹ ਕੁੱਲੀਆਂ ਵਾਲੀ ਪਾਰਟੀ ਅੱਗੇ ਆਈ ਆ। ਹੁਣ ਐਂ ਲੱਗਦਾ ਜਿਵੇਂ ਮਹਿਲਾਂ ਵਾਲੇ ਦੇ ਖੰਡਰ ਹੋ ਗਈਆਂ, ਮਹਿਲਾ ਜਿਹੜੇ ਮਹਿਲ ਸੀ ਉਹ ਖੰਡਰ ਹੋ ਗਏ ਆ ਤੇ ਕੁੱਲੀਆਂ ਵਾਲੇ ਬੁਲੰਦੀ ਦੇ ਉੱਤੇ ਪਹੁੰਚ ਚੁੱਕੇ ਆ। ਮੈਂ ਸਮਝਦਾ ਵਾਂ ਹੁਣ ਜਿਹੜੀ ਸੰਸਦ ਦੀ ਚੋਣ ਆ ਰਹੀ ਆ, ਇਹਦੇ ਵਿੱਚ ਵੀ ਪ- ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਪਾਰਟੀ ਜਿੱਤੂਗੀ ਯਕੀਨਨ ਆ। ਤੇ ਇਹ ਇੱਕ ਬੜੇ ਥਰੜੇ ਲੈਵਲ ਤੋਂ ਪਾਰਟੀ ਉੱਠੀ ਆ ਤੇ ਵੱਡਿਆਂ ਘਰਾਂ ਵਾਲਿਆਂ ਨੂੰ ਫਿਕਰ ਪੈ ਗਿਆ ਵੀ ਸਾਡੇ ਦੇ ਨਾਲ ਧੁੱਕੀਆਂ ਮਿਲਾਤੀਆਂ, ਇਹ ਕਰਕੇ ਹੁਣ ਉਹਨਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਸੈਟਿੰਗ ਹੋ ਜਾਊਗੀ ਆਮ ਆਦਮੀ ਪਾਰਟੀ।
ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਨੇ ਗਰਾਊਂਡ ਲੈਵਲ ਤੇ ਕੰਮ ਹੀ ਕੋਈ ਨਹੀਂ ਕੀਤਾ।
ਬਿਲਕੁਲ ਜੀ, ਗੰਦਗੀ ਇੰਨੀ ਜ਼ਿਆਦਾ ਫੈਲ ਚੁੱਕੀ ਸੀ। ਜਿਵੇਂ ਚੋਣ ਨਿਸ਼ਾਨ ਝਾੜੂ ਆ ਨਾ, ਝਾੜੂ ਦਾ ਕੰਮ ਸਫਾਈ ਕਰਨਾ, ਤੇ ਸਫਾਈ ਇੱਕੇ ਦਿਨ 'ਚ ਨਹੀਂ ਕਮਰੇ ਦੀ ਹੁੰਦੀ। ਜਦੋਂ ਜ਼ਿਆਦਾ ਗੰਦ ਪਿਆ ਹੋਵੇ ਨਾ, ਘੱਟੋ ਘੱਟ ਦੋ ਚਾਰ ਵਾਰੀ ਝਾੜੂ ਮਾਰਨਾ ਪੈਂਦਾ। ਸੋ ਹੌਲੀ ਹੌਲੀ ਇਹੋ ਜਿਹੇ ਕੰਮ ਹੋ ਗਏ ਆ ਜਿਹੜੇ ਆਮ ਲੋਕਾਂ ਦੀ ਸੋਚ ਤੋਂ ਜੇ ਬਾਹਰੇ ਆ, ਕਿਉਂਕਿ ਜਿਹੜੀਆਂ ਪਿਛਲੀਆਂ ਰਾਜਨੀਤਿਕ ਪਾਰਟੀਆਂ ਉਹ ਬੜੇ ਅਮੀਰ ਲੋਕ ਬਣ ਚੁੱਕੇ ਸੀ ਤੇ ਭੁਲੇਖੇ ਦੇ ਵਿੱਚ ਆਮ ਪਬਲਿਕ ਨੂੰ ਪਬਲਿਕ ਨੂੰ ਪਾਇਆ ਜਾ ਰਿਹਾ ਸੀ। ਪਰ ਲੋਕ ਹੁਣ ਸਿਆਣੇ ਹੁੰਦੇ ਜਾ ਰਹੇ ਆ, ਕਿਉਂਕਿ ਹੁਣ ਹਰ ਇੱਕ ਦੀ ਜੇਬ ਦੇ ਵਿੱਚ ਫੋਨ ਆ ਤੇ ਨਿੱਕੀ ਨਿੱਕੀ ਗੱਲ ਦਾ ਪਤਾ ਲੱਗਦਾ ਰਹਿੰਦਾ ਵਾ। ਪਰ ਅਜੇ ਵੀ ਲੋਕਾਂ ਦੇ ਦਿਮਾਗ ਦੇ ਉੱਤੇ ਪੁਰਾਣੀਆਂ ਪਾਰਟੀਆਂ ਕੁਝ ਲੋਕਾਂ ਦੇ ਉੱਤੇ ਦਿਮਾਗ ਦੇ ਉੱਤੇ ਜੰਮੀਆਂ ਪਈਆਂ ਵੀ ਸ਼ਾਇਦ ਦੂਜੀਆਂ ਪਾਰਟੀਆਂ ਸਹੀ ਸੀ, ਪਰ ਨਹੀਂ, ਇਹ ਬੜੀ ਇੱਕ ਥਰੜੇ ਲੈਵਲ ਤੋਂ ਪਾਰਟੀ ਉੱਪਰ ਆਈ ਆ। ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਵਿੱਚ ਦੂਜੀਆਂ ਪਾਰਟੀਆਂ ਦਾ ਕੰਮ ਖਰਾਬ ਹੋ ਜਾਣਾ, ਆਮ ਆਦਮੀ ਪਾਰਟੀ ਲਗਾਤਾਰ ਰਹੂਗੀ ਜਿਵੇਂ ਦਿੱਲੀ ਦੇ ਵਿੱਚ ਰਹਿ ਰਹੀ ਆ।
ਤੁਹਾਨੂੰ ਵਾਕਿਆ ਹੀ ਲੱਗਦਾ ਕਿ ਇਸ ਵੇਲੇ ਜੇ ਕੁਲਦੀਪ ਸਿੰਘ ਧਾਲੀਵਾਲ ਇੱਥੋਂ ਜਿੱਤ ਪ੍ਰਾਪਤ ਕਰਨਗੇ? ਕਿਉਂਕਿ ਬਹੁਤ ਸਾਰੇ ਉਮੀਦਵਾਰ ਨੇ, ਜਿੱਥੇ ਰਾਜਨੀਤਿਕ ਪਾਰਟੀਆਂ ਦੇ ਨੇ, ਉੱਥੇ ਆਜ਼ਾਦ ਉਮੀਦਵਾਰ ਵੀ ਜਿਹੜੇ ਆਪਣੇ ਕਿਸਮਤ ਨੂੰ ਅਜ਼ਮਾਉਣ ਲਈ ਮੈਦਾਨ ਦੇ ਵਿੱਚ ਨੇ।
ਬਿਲਕੁਲ ਜੀ, ਹਰ ਇੱਕ ਨੂੰ ਹੱਕ ਵਾ ਮੈਦਾਨ ਦੇ ਵਿੱਚ ਆਉਣ ਦਾ। ਜਿਵੇਂ ਇੱਕ ਮੈਦਾਨ ਦੇ ਅ, ਅਖਾੜੇ ਦੇ ਵਿੱਚ ਹਰ ਬੰਦਾ ਕੱਪੜੇ ਲਾ ਕੇ ਮੈਦਾਨ 'ਚ ਵੜ ਸਕਦਾ, ਇਸੇ ਤਰ੍ਹਾਂ ਸਾਰੇ ਲੀਡਰ ਵੜੇ ਆ। ਪਰ ਮੈਂ ਇੱਕੋ ਗੱਲ ਕਹਾਂਗਾ ਜ਼ਰੂਰ ਵੀ ਜੇ ਵੀ ਜਿਹੜੀ ਵੀ ਸਰਕਾਰ ਹੋਵੇ ਪੰਜਾਬ ਦੀ, ਉਹਦੇ ਨੁਮਾਇੰਦੇ ਚੁਣ ਲਓ, ਤਾਂ ਕਰਕੇ ਪਿੰਡਾਂ ਦੀ ਡਿਵੈਲਪਮੈਂਟ ਹੋਊਗੀ। ਜਿਵੇਂ ਪਿੰਡਾਂ ਦੀ ਗੱਲ ਕਰ ਲਈਏ, ਸਰਪੰਚ ਕੋਈ ਹੋਰ ਪਾਰਟੀ ਦਾ ਹੋਵੇ ਤੇ ਆਪਾਂ ਸਰਕਾਰ ਕਿਸੇ ਹੋਰ ਦੀ ਹੋਵੇ, ਪਿੰਡ ਦੀ ਡਿਵੈਲਪਮੈਂਟ ਨਹੀਂ ਹੁੰਦੀ, ਪਿੰਡ ਦਾ ਬੇੜਾ ਗਰਕ ਹੁੰਦਾ। ਸੋ ਮੈਂ ਸਮਝਦਾ ਪ- ਸਾਰਿਆਂ ਨੂੰ ਇਹੀ ਅਪੀਲ ਕਰੂੰਗਾ ਕਿ ਆਮ ਆਦਮੀ ਪਾਰਟੀ ਨੂੰ ਵੋਟ ਪਾਓ, ਕਿਉਂਕਿ ਪੰਜਾਬ ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ, ਤਾਂ ਜੋ ਸਾਡੇ ਪਿੰਡਾਂ ਦੀ, ਸ਼ਹਿਰਾਂ ਦੀ ਡਿਵੈਲਪਮੈਂਟ ਹੋ ਸਕੇ। ਹਾਂਜੀ।
ਮੈਂ ਤਾਂ ਤੁਸੀਂ ਸਰਪੰਚੀ ਦੀ ਗੱਲ ਕੀਤੀ ਆ, ਮੰਨ ਲਓ ਅਗਰ ਪੰਜਾਬ ਦੇ ਵਿੱਚ ਸੀਐਮ ਭਗਵੰਤ ਸਿੰਘ ਮਾਨ ਹੋਣਗੇ ਤਾਂ ਥੱਲੇ ਜਿਹੜੀ ਮਰਜ਼ੀ ਪਾਰਟੀ ਦਾ ਸਰਪੰਚ ਹੋਵੇ, ਕੀ ਸੀਐਮ ਮਾਨ ਕੋ ਸਰਪੰਚ ਨਾਲੋਂ ਪਾਵਰ ਘੱਟ ਹੋਏਗੀ ਫਿਰ ਕੀ ਉਹ- ਉਹਦੀ ਡਿਵੈਲਪਮੈਂਟ ਨਾ ਕਰੇ?
ਨਹੀਂ, ਬਿਲਕੁਲ ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ ਜੀ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸੋਚ ਬਹੁਤ ਵਧੀਆ। ਮੈਂ ਸਮਝਦਾ ਜੇ ਦੂਜੀ ਪਾਰਟੀ ਦਾ ਵੀ ਸਰਪੰਚ ਬਣ ਜੂ, ਪਰ ਈਰਖਾ ਨਹੀਂ ਕਰਨਗੇ। ਪਰ ਪਿੰਡ ਲੈਵਲ ਤੇ ਪਿਛਲੀਆਂ ਪਾਰਟੀਆਂ ਨੇ ਧੜੇਬੰਦੀਆਂ ਇੰਨੀਆਂ ਜ਼ਬਰਦਸਤ ਬਣਾਤੀਆਂ, ਲੋਕਾਂ ਦੇ ਮਨਾਂ ਵਿੱਚ ਈਰਖਾ ਇੰਨੀ ਆ ਤੇ ਉਹਨਾਂ ਨੇ ਕੰਮ ਕਰ ਨਹੀਂ ਦੇਣਾ। ਇਹਨਾਂ ਜੰਜਾਲ ਪਿੰਡ ਲੈਵਲ ਦੇ ਉੱਤੇ ਤੁਸੀਂ ਸਮਝ ਸਕਦੇ ਜੋ ਪਿਛਲੀਆਂ ਪਾਰਟੀਆਂ ਨੇ ਇੱਕੋ ਪਾਰਟੀ ਦੇ ਧੜੇ ਤਿੰਨ ਤਿੰਨ ਪਿੰਡ ਦੇ ਵਿੱਚ ਘੁੰਮ ਰਹੇ ਆ, ਇਹ ਬੇੜਾ ਗਰਕ ਹੀ ਕਰਨਗੇ ਨਾ ਧੜੇ ਜਿਹੜੇ ਆ। ਸੋ ਮੈਂ ਸਮਝਦਾ ਵਾਂ ਵੀ ਜਿਹੜੀ ਸਰਕਾਰ ਹੋਵੇ ਉਹਦੇ ਨੁਮਾਇੰਦੇ ਚੁਣ ਲਓ, ਡਿਵੈਲਪਮੈਂਟ ਸੌਖੀ ਹੋ ਜਾਂਦੀ ਇਹਦੇ ਨਾਲ।
ਅਸੀਂ ਤੁਹਾਨੂੰ ਦੱਸ ਦਈਏ ਕਿ ਰੈਲੀ ਦੇ ਵਿੱਚ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਲੋਕ ਪਹੁੰਚੇ ਨੇ, ਬਹੁਤ ਵੱਡਾ ਇਕੱਠ ਅੰਮ੍ਰਿਤਸਰ ਦੇ ਵਿੱਚ ਹੋਇਆ। ਤੇ ਤੁਹਾਨੂੰ ਇੱਕ ਖਾਸ ਤੌਰ ਤੇ ਦੱਸ ਦਈਏ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਔਰ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਸਿੰਘ ਮਾਨ ਜਿਹੜੇ ਅੰਮ੍ਰਿਤਸਰ ਪਹੁੰਚੇ ਨੇ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਵਿੱਚ, ਤੇ ਬਹੁਤ ਵੱਡਾ ਇਕੱਠ ਅੱਜ ਅੰਮ੍ਰਿਤਸਰ ਦੇ ਵਿੱਚ ਵੇਖਣ ਨੂੰ ਮਿਲਿਆ, ਜਿਹੜਾ ਰੋਡ ਸ਼ੋਅ ਇਹਨਾਂ ਦੇ ਵੱਲੋਂ ਕੀਤਾ ਗਿਆ। ਮਲਕੀਤ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦੀ ਜਿਹੜੀ ਰੈਲੀ ਆ, ਸੀਐਮ ਭਗਵੰਤ ਸਿੰਘ ਮਾਨ, ਕੇਜਰੀਵਾਲ ਸਾਹਿਬ, ਕੁਲਦੀਪ ਸਿੰਘ ਧਾਲੀਵਾਲ ਸੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦੀ ਰੈਲੀ ਨੂੰ?
ਸਭ ਤੋਂ ਪਹਿਲਾਂ ਜੀ ਤੁਹਾਡਾ ਜਿਹੜਾ ਚੈਨਲ ਆ ਉਹਦਾ ਧੰਨਵਾਦ ਆ ਕਿ ਤੁਸੀਂ ਨਿਮਾਣੇ ਨੂੰ ਵੀ ਮਾਣ ਬਖਸ਼ਿਆ। ਉਸ ਤੋਂ ਬਾਅਦ ਇਹ ਆ ਵੀ ਅੱਜ ਤੁਸੀਂ ਆਪ ਹੀ ਵੇਖਿਆ ਕਿ ਬਹੁਤ ਜ਼ਿਆਦਾ ਠਾਠਾਂ ਮਾਰਦਾ ਇਕੱਠ ਸੀਗਾ ਆਮ ਆਦਮੀ ਪਾਰਟੀ, ਜਿਵੇਂ ਭਗਵੰਤ ਸਿੰਘ ਜੀ ਮਾਨ ਕਹਿੰਦੇ ਆ ਕਿ ਇਸ ਵਾਰੀ ਪੰਜਾਬ ਬਣੇਗਾ ਹੀਰੋ ਤੇ ਤੇਰਾਂ ਜ਼ੀਰੋ।
ਮਤਲਬ ਤੁਹਾਨੂੰ ਵਾਕਿਆ ਹੀ ਇਹ ਵਿਸ਼ਵਾਸ ਆ ਕਿ ਤੇਰਾਂ ਜ਼ੀਰੋ ਦੇ ਨਾਲ ਜਿਹੜੀ ਆਮ ਆਦਮੀ ਸਰਕਾਰ ਆ ਉਹ ਜਿੱਤ ਹਾਸਲ ਕਰੂਗੀ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਆਪਾਂ ਤੇਰਾਂ ਜ਼ੀਰੋ ਕਰਾਂਗੇ ਜੀ। ਆਪਣਾ ਸਾਰੇ ਵਲੰਟੀਅਰ ਦਾ ਬਹੁਤਾ ਉਤਸ਼ਾਹ ਵਾ ਪੂਰਾ ਤੇ ਪੰਜਾਬ ਦੇ ਵਿੱਚ ਵੀ ਕੋਨੇ-ਕੋਨੇ ਤੋਂ ਇਹੋ ਹੀ ਆਵਾਜ਼ ਉੱਠ ਰਹੀ ਆ ਵੀ ਪੰਜਾਬ ਬਣੇਗਾ ਹੀਰੋ ਤੇ ਤੇਰਾਂ ਜ਼ੀਰੋ।
ਮਤਲਬ ਤੁਸੀਂ ਇਸ ਵਾਰ ਜਿਹੜੇ ਲੋਕ ਵੋਟ ਪਾਉਣ ਆਉਣਗੇ, ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੋਗੇ? ਇਸ ਵਾਰ ਜਿਹੜੀ ਵੋਟ ਦਾ ਇਸਤੇਮਾਲ ਆ ਕਿਸ ਤਰੀਕੇ ਨਾਲ ਹੋਣਾ ਚਾਹੀਦਾ?
ਇਸ ਵੇਲੇ ਤਾਂ ਬਹੁਤ ਸੁਚੱਜੇ ਤੇ ਸ਼ਾਂਤੀ ਤਰੀਕੇ ਦੇ ਨਾਲ ਜਿਹੜਾ ਵਾ ਵੋਟ ਆਪਾਂ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਆਪਾਂ ਇੱਕ ਸੁਪਨਾ ਵੇਖਿਆ ਵਾ ਰੰਗਲੇ ਪੰਜਾਬ ਦਾ ਤੇ ਅਸੀਂ ਉਹਦੇ ਵੱਲ ਵਧ ਰਹੇ ਹਾਂ। ਤੇ ਜਿਹੜੇ ਸਾਡੀਆਂ ਦਿੱਲੀ ਦੇ ਕੁਝ ਮਸਲੇ ਆ, ਉਹ ਵੀ ਜਦੋਂ ਆਪਣੀਆਂ ਤੇਰਾਂ ਆਵਾਜ਼ਾਂ ਗੂੰਜਣਗੀਆਂ ਪੰਜਾਬ ਦੇ ਹੱਕਾਂ ਦੇ ਲਈ, ਤੇ ਫਿਰ ਅਸੀਂ ਉਹੀ ਗੱਲ ਆ ਜਾਏਗੀ ਵੀ ਪੰਜਾਬ ਬਣੂਗਾ ਹੀਰੋ ਇਸ ਵਾਰੀ ਤੇਰਾਂ ਜ਼ੀਰੋ।